ਬਟਾਲਾ ਪੁਲਿਸ ਨੂੰ ਕਤਲ ਅਤੇ ਜਿਊਲਰੀ ਦੁਕਾਨ ਤੇ ਗੋਲੀਆਂ ਚਲਾਉਣ ਦੇ ਦੋ ਅਲੱਗ-ਅਲੱਗ ਕੇਸਾਂ ਨੂੰ ਸੁਲਝਾਉਣ ਵਿੱਚ ਮਿਲੀ ਵੱਡੀ ਕਾਮਯਾਬੀ। ਦੋਨਾਂ ਕੇਸਾਂ ਦੇ ਆਰੋਪੀਆਂ ਨੂੰ ਕੀਤਾ ਕਾਬੂ, ਬੱਤੀ ਬੋਰ ਦਾ ਨਾਜਾਇਜ਼ ਰਿਵਾਲਵਰ ਵੀ ਬਰਾਮਦ, ਅੱਗੇ ਦੀ ਜਾਂਚ ਜਾਰੀ। ਬਟਾਲਾ ਪੁਲਿਸ ਅਧੀਨ ਪੈਂਦੇ ਬਟਾਲਾ ਸਿਟੀ ਰੋਡ ਤੇ ਬੀਤੀ ਚੌਵੀ ਜੁਲਾਈ ਨੂੰ ਲੁਥਰਾ ਜਿਊਲਰ ਦੀ ਦੁਕਾਨ ਤੇ ਮੋਟਰਸਾਈਕਲ ਤੇ ਸਵਾਰ ਦੋ ਅਣਪਛਾਤਿਆਂ ਵੱਲੋਂ ਫਾਇਰਿੰਗ ਕੀਤੀ ਗਈ ਅਤੇ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਹਿਜ਼ਾਦਾ ਵਿੱਚ ਸਤਾਈ ਜੁਲਾਈ ਨੂੰ ਸੁਵਿੰਦਰ ਸਿੰਘ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਇਹਨਾਂ ਦੋਵਾਂ ਕੇਸਾਂ ਨੂੰ ਸੁਲਝਾਉਣ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਹਨਾਂ ਦੋਵਾਂ ਕੇਸਾਂ ਵਿੱਚ ਸ਼ਾਮਿਲ ਚਾਰ ਆਰੋਪੀਆਂ ਨੂੰ ਕਾਬੂ ਕਰਦੇ ਹੋਏ ਲੁਥਰਾ ਜਿਊਲਰ ਤੇ ਫਾਇਰਿੰਗ ਦੌਰਾਨ ਵਰਤੇ ਗਏ ਬੱਤੀ ਬੋਰ ਪਿਸਟਲ ਨੂੰ ਵੀ ਬਰਾਮਦ ਕੀਤਾ ਗਿਆ ਹੈ, ਜੋ ਨਾਜਾਇਜ਼ ਹੈ, ਅਤੇ ਵਰਤਿਆ ਗਿਆ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ। ਸੁਵਿੰਦਰ ਕਤਲ ਮਾਮਲੇ ਵਿੱਚ ਪੁਰਾਣੀ ਰੰਜਿਸ਼ ਵੀ ਹੋ ਸਕਦੀ ਹੈ, ਇਸ ਉੱਤੇ ਅਗਲੀ ਜਾਂਚ ਸ਼ੁਰੂ ਹੈ। ਬਾਕੀ ਲੁਥਰਾ ਜਿਊਲਰ ਮਾਮਲੇ ਵਿੱਚ ਕਾਬੂ ਕੀਤੇ ਗਏ ਦੋ ਆਰੋਪੀਆਂ ਤੇ ਪਹਿਲਾਂ ਵੀ ਕੇਸ ਦਰਜ ਹਨ। ਬਾਕੀ ਅੱਗੇ ਦੀ ਪੁਲਿਸ ਤਫਤੀਸ਼ ਜਾਰੀ ਹੈ ਅਤੇ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ।
ਹਾਂਜੀ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਕੁਝ ਪਿਛਲੇ ਕੁਝ ਦਿਨਾਂ ਦੇ ਵਿੱਚ ਅ, ਜਿਹੜੀ ਹੈਗੀ ਹੈ ਬਟਾਲਾ ਦੇ ਵਿੱਚ ਫਾਇਰਿੰਗ ਦੀਆਂ ਵਾਰਦਾਤਾਂ ਜਿਹੜੀਆਂ ਹੈਗੀਆਂ ਅ, ਉਹ ਹੋਈਆਂ ਸੀ ਪਿੱਛੇ ਜੇ ਅਲੱਗ-ਅਲੱਗ ਅ, ਜਗ੍ਹਾ ਤੇ। ਤੇ ਉਹਦੇ ਵਿੱਚ ਕੀ ਸੀਗਾ ਵੀ ਪਬਲਿਕ ਦੇ ਵਿੱਚ ਥੋੜ੍ਹਾ ਜਿਹਾ ਅ, ਡਰ ਦਾ ਮਾਹੌਲ ਪੈਦਾ ਹੋ ਗਿਆ ਸੀ। ਉਹਦੇ ਲਈ ਅਸੀਂ ਅੱਜ ਇੱਕ ਗੱਲ ਕਲੀਅਰ ਕਰਨਾ ਚਾਹੁੰਦੇ ਹਾਂ ਵੀ ਅਸੀਂ ਜਿਹੜੀਆਂ ਅ, ਦੋਨੇ ਵਾਰਦਾਤਾਂ ਸੀਗੀਆਂ ਸਿਟੀ ਦੀਆਂ, ਬਟਾਲਾ ਔਰ ਡੇਰਾ ਬਾਬਾ ਨਾਨਕ, ਉਹ ਦੋਨੇ ਜਿਹੜੀ ਵਾਰਦਾਤ ਅਸੀਂ ਟਰੇਸ ਕਰ ਲਈਆਂ ਨੇ। ਤੇ ਇੱਕ ਸਾਡੇ ਅ, ਲੁਥਰਾ ਅ, ਜਿਹੜੇ ਹੈਗੇ ਆ ਜਿਊਲਰ ਦੇ ਬਾਹਰ ਗੋਲੀ ਚੱਲੀ ਸੀ। ਦੋ ਜਿਹੜੇ ਨੌਜਵਾਨ ਮੋਟਰਸਾਈਕਲ ਤੇ ਆਏ ਸੀ ਤੇ ਜਿਨ੍ਹਾਂ ਨੇ ਉਹਨਾਂ ਦੇ ਅ, ਬਾਹਰ ਦਾ ਸ਼ੀਸ਼ਾ ਦਾ ਦਰਵਾਜ਼ਾ ਸੀ, ਉਹਦੇ 'ਚ ਗੋਲੀਆਂ ਮਾਰ ਕੇ ਜਿਹੜੇ ਫਰਾਰ ਹੋ ਗਏ ਸੀਗੇ। ਤੇ ਉਹਦੇ ਵਿੱਚ ਅਸੀਂ ਅ, ਜਿਹੜਾ ਅ, ਜਿਹੜੇ ਅ, ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਨਾਲ ਦੀ ਨਾਲ ਜਿਹੜਾ ਹੈਗਾ ਟੀਮਸ ਅਲੱਗ-ਅਲੱਗ ਬਣਾ ਕੇ ਤੇ ਅ, ਦਿਸ਼ਾ ਨਿਰਦੇਸ਼ ਦਿੱਤੇ ਗਏ। ਉਹਦੇ ਵਿੱਚ ਸਾਡੀਆਂ D S P city, C I A team, S H O city ਵੱਲੋਂ ਜਿਹੜੀ ਹੈਗੀ ਆ ਕਾਫੀ ਅ, ਜਿਹੜੀ ਹੈਗੀ ਮਿਹਨਤ ਕਰਕੇ, ਕਾਊਂਟਰ ਇੰਟੈਲੀਜੈਂਸ ਦਾ ਕਾਫੀ ਪਾਰਟ ਹੈ, ਹਿਊਮਨ ਇੰਟੈਲੀਜੈਂਸ, ਅਸੀਂ ਹੋਰ ਜਿਹੜੇ ਰਿਸੋਰਸਿਸ ਜਿਹੜੇ ਹੈਗੇ ਆ ਉਹਦੇ ਥਰੂ ਕਾਫੀ ਅ, ਜਿਹੜੀ ਮਿਹਨਤ ਤੋਂ ਬਾਅਦ ਅਲੱਗ-ਅਲੱਗ ਟੀਮਾਂ ਦੀ, because ਬਿਲਕੁਲ ਬਲਾਈਂਡ ਸੀਗਾ, ਇਹਦੇ ਵਿੱਚ ਕੋਈ ਵੀ ਅ, ਜਿਹੜਾ ਹੈਗਾ ਪਹਿਲਾਂ ਕਿਸੇ ਤਰ੍ਹਾਂ ਦਾ ਸਬੂਤ ਨਹੀਂ ਸੀ ਸਾਹਮਣੇ ਆਇਆ। ਤੋ ਸਾਰੀਆਂ ਟੀਮਾਂ ਦੀ ਜਿਹੜੀ ਕੰਬਾਈਨਡ ਮਿਹਨਤ ਸਦਕਾ ਜਿਹੜੀ ਹੈਗੀ ਆ, ਅਸੀਂ ਇਹ ਕਰੈਕ ਕਰ ਲਿਆ ਕੇਸ। ਉਹਦੇ ਵਿੱਚ ਚੌਵੀ ਤਰੀਕ ਨੂੰ ਜਿਹੜੀ ਇਹ ਫਾਇਰਿੰਗ ਇਨਸੀਡੈਂਟ ਹੋਈ ਸੀ, ਜਿਹਦੇ ਵਿੱਚ ਮੁਕੱਦਮਾ ਨੰਬਰ ਚੁਹੱਤਰ ਅਸੀਂ ਅ, ਕੀਤਾ ਸੀਗਾ ਦਰਜ। ਉਹਦੇ 'ਚ ਦੋ ਬੰਦੇ ਅਸੀਂ ਜਿਹੜੇ ਫੜੇ ਆ। ਇੱਕ ਮਨੀ ਮਸੀਹ ਪੁੱਤਰ ਜਸਪਾਲ ਮਸੀਹ ਹੈ, ਇਹ ਦੁੱਬੀਵਾਲ ਦਾ ਰਹਿਣ ਵਾਲਾ, ਥਾਣਾ ਸਿਵਲ ਲਾਈਨ 'ਚ ਹੀ ਪੈਂਦਾ ਹੈ। ਔਰ ਇੱਕ ਹੈਗਾ ਸੰਦੀਪ ਸਿੰਘ ਉਰਫ ਕਾਲੀ ਪੁੱਤਰ ਬਲਵਿੰਦਰ ਸਿੰਘ, ਇਹ ਜਿਹੜਾ ਹੈਗਾ, ਇਹ ਵੀ ਥਾਣਾ ਕਿਲ੍ਹਾ ਲਾਲ ਸਿੰਘ ਦੇ ਏਰੀਏ ਦਾ ਰਹਿਣ ਵਾਲਾ। ਇਹ ਦੋਨਾਂ ਨੂੰ ਅਸੀਂ ਇਸ ਦੇ ਵਿੱਚ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਔਰ ਜੋ ਮੌਕੇ ਤੇ ਇਹਨਾਂ ਨੇ ਮੋਟਰਸਾਈਕਲ ਜਿਹੜਾ ਯੂਜ਼ ਕੀਤਾ ਸੀਗਾ ਔਰ ਪਿਸਟਲ ਬੱਤੀ ਬੋਰ ਜਿਹੜਾ ਯੂਜ਼ ਕੀਤਾ ਸੀ, ਉਹ ਦੋਨੇ ਅਸੀਂ ਰਿਕਵਰ ਕਰ ਲਿਆ। ਤੇ ਇਹਦੇ ਵਿੱਚ ਮੈਂ ਅ, ਇਹ ਦੱਸਣਾ ਚਾਹੁੰਦਾ ਵੀ ਇਹ ਦੋਨਾਂ ਦੇ ਜਿਹੜੇ ਹੈਗੇ ਆ ਪਹਿਲਾਂ ਵੀ ਅ, ਪਿੱਛੇ ਹਿਸਟਰੀ ਹੈਗੀ ਆ, ਇਹਨਾਂ ਦੇ ਮੁਕੱਦਮੇ ਵੀ ਦਰਜ ਨੇ। ਤੇ ਇਦਾਂ ਹੀ ਸਾਡੇ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਸਤਾਈ ਤਰੀਕ ਨੂੰ ਜਿਹੜਾ ਹੈਗਾ ਸਵਿੰਦਰ ਸਿੰਘ ਨਾਮ ਦਾ ਵਿਅਕਤੀ ਜਿਹੜਾ ਆਪਣੇ ਮੋਟਰਸਾਈਕਲ ਤੇ ਆ ਰਿਹਾ ਸੀਗਾ, ਉਹਦੇ ਨਾਲ ਦੋ ਅ, ਨੌਜਵਾਨ ਲੜਕਿਆਂ ਨੇ ਆ ਕੇ ਮੋਟਰਸਾਈਕਲ ਨਾਲ ਉਹਦੇ ਪੈਰਲਲ ਚਲਾ ਕੇ ਜਿਹੜਾ ਹੈ ਉਹ 'ਤੇ ਫਾਇਰ ਕੀਤਾ ਸੀਗਾ, ਜਿਹੜਾ ਉਹਦੇ ਫਾਇਰ ਲੱਗਣ ਨਾਲ ਉਹਦੀ ਮੌਕੇ 'ਤੇ ਹੀ ਜਿਹੜੀ ਹੈਗੀ ਮੌਤ ਹੋ ਗਈ ਸੀ ਸਵਿੰਦਰ ਸਿੰਘ ਦੀ। ਉਹਦੇ ਵਿੱਚ ਵੀ ਸਾਡੀ ਜਿਹੜਾ ਡੇਰਾ ਬਾਬਾ ਨਾਨਕ ਅ, ਦੀ ਪੁਲਿਸ ਨੇ, ਡੀਐਸਪੀ ਡੇਰਾ ਬਾਬਾ ਨਾਨਕ ਔਰ ਐਸਐਚਓ ਡੇਰਾ ਬਾਬਾ ਨਾਨਕ ਥਾਣੇ ਦੀ ਜਿਹੜੀ ਪੁਲਿਸ ਨੇ ਅ, ਇਹਦੇ ਵਿੱਚ ਜਿਹੜੀ ਹੈਗੀ ਆ ਮੁੱਢਲੀ ਤਫਤੀਸ਼ ਸਟਾਰਟ ਕੀਤੀ ਸੀ। ਉਹ ਵੀ ਇਦਾਂ ਹੀ ਇੱਕ ਬਲਾਈਂਡ ਮਰਡਰ ਸੀਗਾ, ਪਰ ਫਿਰ ਉਹਦੇ ਵਿੱਚ ਕਾਊਂਟਰ ਇੰਟੈਲੀਜੈਂਸ ਬਟਾਲਾ ਦਾ ਇੱਕ ਬਹੁਤ ਵੱਡਾ ਯੋਗਦਾਨ ਹੈ ਜਿਹੜਾ ਡੇਰਾ ਬਾਬਾ ਨਾਨਕ ਦਾ ਕੇਸ ਟਰੇਸ ਕਰਨ ਦੇ ਵਿੱਚ, ਤੇ ਬਹੁਤ ਹੀ ਮਿਹਨਤ ਨਾਲ ਜਿਹੜੀਆਂ ਸਾਡੀਆਂ ਵੱਖ-ਵੱਖ ਟੀਮਾਂ ਵੀ, ਸੀਆਈਏ ਟੀਮ ਵੀ ਇਹਦੇ ਵਿੱਚ ਲੱਗੀ ਰਹੀ ਹੈ, ਤੇ ਅਸੀਂ ਉਹ ਵੀ ਜਿਹੜਾ ਕੇਸ ਹੈਗਾ ਉਹ ਅਸੀਂ ਟਰੇਸ ਕਰ ਲਿਆ। ਉਹਦੇ ਵਿੱਚ ਅਸੀਂ ਅ, ਦੋ ਦੋਸ਼ੀ ਗ੍ਰਿਫਤਾਰ ਕੀਤੇ ਆ। ਇੱਕ ਜਸਵਿੰਦਰ ਸਿੰਘ ਹੈ ਜੀ, ਉਹ ਫੌਜੀ, ਇਹ ਫੌਜ ਚੋਂ ਜਿਹੜਾ ਭਗੌੜਾ ਹੈਗਾ ਤੇ ਇਹ ਬੰਦਾ ਅਸੀਂ ਜਿਹੜਾ ਅ, ਕੀਤਾ ਹੈਗਾ ਇਹ 'ਚ ਗ੍ਰਿਫਤਾਰ ਕੀਤਾ ਹੈਗਾ। ਇਹ ਰਹਿਣ ਵਾਲਾ ਹੈਗਾ ਡੇਰਾ ਬਾਬਾ ਨਾਨਕ ਦਾ ਹੀ ਹੈ। ਦੂਸਰਾ ਜਿਹੜਾ ਹੈਗਾ ਨਵਰਾਜ ਸਿੰਘ ਉਰਫ ਸਾਗਰ, ਇਹ ਵੀ ਜਿਹੜਾ ਹੈਗਾ ਡੇਰਾ ਬਾਬਾ ਨਾਨਕ ਦਾ ਹੀ ਰਿਹਾਇਸ਼ੀ ਹੈ। ਸੋ ਅਸੀਂ ਇਹ ਦੋਨੇ ਕੇਸ ਜਿਹੜੇ ਹੈਗੇ ਆ, ਜੋ ਸਾਡੇ ਫਾਇਰਿੰਗ ਇੰਸੀਡੈਂਟ ਹੋਏ ਸੀਗੇ, ਇਹ ਦੋਨੇ ਕੇਸ ਅਸੀਂ ਟਰੇਸ ਕਰ ਲਏ ਆ। ਅੱਗੇ ਇਹਦੇ 'ਚ ਹਜੇ ਅ, ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਹੋਰ ਇਹਦੇ ਵਿੱਚ ਵੀ ਬੰਦੇ ਅਸੀਂ ਹਜੇ ਅਰੈਸਟ ਕਰਾਂਗੇ ਜਿਹੜੇ ਕਿ ਇਹਦੇ ਨਾਲ ਲਿੰਕਡ ਹੈਗੇ ਆ, ਜੋ ਸਾਡੀ ਹਜੇ ਪ੍ਰੀਲਿਮਿਨਰੀ ਇਨਕੁਆਇਰੀ ਦੇ ਵਿੱਚ ਸਾਹਮਣੇ ਆ ਰਿਹਾ। ਤੇ ਉਹ ਅਸੀਂ ਤੁਹਾਨੂੰ ਬਹੁਤ ਜਲਦੀ ਅ, ਇਹਦੇ ਬਾਰੇ ਵੀ ਜਿਹੜੀ ਹੈਗੀ ਆ ਉਹ ਨਾਲ ਦੀ ਨਾਲ ਤੁਹਾਨੂੰ ਅਸੀਂ ਇਨਫੋਰਮੇਸ਼ਨ ਦਿੰਦੇ ਰਵਾਂਗੇ, ਜੋ ਵੀ ਕੋਈ ਇਹਦੇ 'ਚ ਫਰਦਰ ਜਿਹੜਾ ਹੈਗਾ ਅ, ਬੰਦੇ ਦੀ ਜਿਹੜੀ ਸ਼ਮੂਲੀਅਤ ਪਾਈ ਜਾਊਗੀ ਤੇ ਜਾਂ ਜਿਹੜਾ ਅਸੀਂ ਬੰਦਾ ਇਹ 'ਚ ਅਰੈਸਟ ਕਰਾਂਗੇ।
ਇਹਨਾਂ ਨੇ ਗੋਲੀ ਚਲਾਈ ਕਿਉਂ?
ਇਹ ਅਸੀਂ ਦੇਖੋ, ਮੈਂ ਤੁਹਾਨੂੰ ਦੱਸ ਰਿਹਾ ਵੀ ਹਜੇ ਅਸੀਂ ਬੰਦੇ ਫੜੇ ਹੈਗੇ ਆ, ਇਨਵੈਸਟੀਗੇਟ ਕਰ ਰਹੇ ਆ। ਇਹ ਪਰਸਨਲ ਦੁਸ਼ਮਣੀ ਵੀ ਹੋ ਸਕਦੀ ਹੈ। ਇਹਦੇ ਵਿੱਚ ਜੋ ਸਾਨੂੰ ਅ, ਜਿਹੜਾ ਫਸਟ ਹਜੇ ਅ, ਜਿਹੜੀ ਗੱਲ ਸਾਹਮਣੇ ਆ ਰਹੀ ਹੈ ਪੁੱਛਗਿੱਛ ਤੋਂ, ਉਹ ਇਹਨਾਂ ਦੀ ਕੋਈ ਪਰਸਨਲ ਜਿਹੜੀ ਹੈਗੀ ਹੈ ਰੰਜਿਸ਼ਬਾਜੀ ਜਿਹੜੀ ਡੇਰੇ ਬਾਬਾ ਨਾਨਕ ਵਾਲੇ ਕੇਸ ਦੇ ਵਿੱਚ ਸਾਹਮਣੇ ਆਈ ਹੈ, ਜੋ ਉਹਨਾਂ ਨੇ ਆਪ ਮੁਦਈਆਂ ਨੇ ਵੀ ਇਸ ਚੀਜ਼ ਦਾ ਕੀਤਾ ਸੀਗਾ ਪਹਿਲਾਂ ਖੁਲਾਸਾ। ਤੇ ਉਹ ਅ, ਅਸੀਂ ਕਿਉਂਕਿ ਇੱਕ ਪਹਿਲਾਂ ਸਿਟੀ ਵਾਲਾ ਜਿਹੜਾ ਕੇਸ ਹੈਗਾ ਲੁਥਰਾ ਜੁਐਲਰਸ ਵਾਲਾ, ਇਹਦੇ ਵਿੱਚ ਵੀ ਪਹਿਲਾਂ ਇੱਕ ਸਿਟੀ ਥਾਣੇ ਦੇ ਵਿੱਚ ਹੀ ਗੋਲੀ ਚੱਲੀ ਸੀ, ਉਹ ਇੱਕ ਇਮੀਗ੍ਰੇਸ਼ਨ ਕਾਊਂਟਰ ਤੇ ਚੱਲੀ ਸੀ। ਉਹ ਵੀ ਅਸੀਂ ਇਹਦੇ ਨਾਲ ਲਿੰਕ ਕਰ ਰਹੇ ਹਾਂ ਵੀ ਸ਼ਾਇਦ ਉਹ ਸੇਮ ਹੀ ਜਿਹੜੀ ਹੈਗੀ ਹੈ ਉਹਦੇ ਨਾਲ ਲਿੰਕ ਅਪ ਹੋਵੇ, ਪਰ ਉਹਦੇ ਬਾਰੇ ਤੁਹਾਨੂੰ ਮੈਂ ਅੱਜ ਨਹੀਂ ਦੱਸ ਸਕਦਾ ਕਿਉਂਕਿ ਇਹ ਐਵੀਡੈਂਸ ਸਾਡਾ ਹੋ ਸਕਦਾ ਇੱਧਰ ਉੱਧਰ ਹੋਣ ਦਾ ਜਾਂ ਕੋਈ ਹੁੰਦਾ ਹੈ। ਅਸੀਂ ਉਹ ਇਨਵੈਸਟੀਗੇਸ਼ਨ ਆਪਣੀ ਜਿਹੜੀ ਹੈਗੀ ਆ ਕੰਪਲੀਟ ਕਰਨ ਤੇ ਤੁਹਾਨੂੰ ਦੱਸ ਸਕਦੇ ਹਾਂ ਐਗਜ਼ੈਕਟ ਵੀ ਇਹ ਕੀ ਹੋਇਆ।
ਜਿਹੜਾ ਹਥਿਆਰ
ਹਾਂਜੀ ਹਾਂਜੀ ਨਜਾਇਜ਼ ਹੈ ਜੀ, ਬਿਲਕੁਲ।
ਪਿੱਛੇ ਕੌਣ ਹੈ?
ਹਾਂਜੀ, ਉਹ ਹਜੇ ਤੁਹਾਨੂੰ ਦੱਸਿਆ ਵੀ ਇਨਵੈਸਟੀਗੇਸ਼ਨ ਕਰ ਰਹੇ ਆ। ਦੋਨੇ ਕੇਸਾਂ ਦੇ ਅਲੱਗ-ਅਲੱਗ ਜਿਹੜੇ ਹੈਗੇ ਆ ਇਹ ਅ, ਜਿਹੜੇ ਅ, ਪਿੱਛੇ ਜੋ ਜੋ ਵੀ ਇਹਨਾਂ ਦੀ ਆਪਸੀ ਕੋਈ ਰੰਜਿਸ਼ਬਾਜੀ ਨਿਕਲੇਗੀ ਜਾਂ ਕੋਈ ਹੋਰ ਵਜ੍ਹਾ ਨਿਕਲਦੀ ਹੈ, ਉਹ we will let you know. ਪਰ ਸਾਡੀ ਹਜੇ ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਇਨਕੁਆਇਰੀ ਚੱਲ ਰਹੀ ਹੈ, ਇਹ ਹਜੇ ਮੈਂ ਇਸ ਇਸ ਚੀਜ਼ ਨੂੰ ਅ, ਅ, ਜਿਹੜੀ ਹੈਗੀ ਲਾਈਮਲਾਈਟ ਨਹੀਂ ਲਿਆ ਸਕਦਾ। ਉਹ ਫਰਦਰ ਤੁਹਾਨੂੰ ਜਦੋਂ ਕੰਪਲੀਟ ਇਨਵੈਸਟੀਗੇਸ਼ਨ ਹੋ ਜੂਗੀ, ਇਹਦੇ 'ਚ ਸਾਰੇ ਜਿਹੜੇ ਸਾਨੂੰ ਜਿਵੇਂ ਤੁਹਾਨੂੰ ਦੱਸਿਆ, ਤੁਹਾਨੂੰ ਹੋਰ ਵੀ ਜਿਹੜੇ ਹੈਗੇ ਅਰੈਸਟ ਹਜੇ ਹੋਣਗੇ ਇਹਦੇ ਵਿੱਚ। ਅ, ਸਾਨੂੰ ਹੈਗਾ ਜਿਹੜੇ ਬੰਦੇ ਸਾਹਮਣੇ ਆ ਰਹੇ ਆ, ਮੈਂ ਉਹਦਾ ਨਾਮ ਨਹੀਂ ਉਜਾਗਰ ਕਰ ਸਕਦਾ। ਜਦੋਂ ਫਾਈਨਲ ਇਨਵੈਸਟੀਗੇਸ਼ਨ ਹੋ ਜਾਏਗੀ ਤਾਂ ਅਸੀਂ ਤੁਹਾਨੂੰ ਸਾਰਾ ਜਿਹੜਾ ਹੈਗਾ ਇਹਦਾ ਜ਼ਰੂਰ ਤੁਹਾਡੇ ਨੂੰ ਇਨਫੋਰਮੇਸ਼ਨ ਦਿਆਂਗੇ।
ਸਰ, ਇਹ ਬਰਾਮਦ ਕਿਹਦੀ ਕਿਹੜੇ ਕਿਹਦੇ ਕੋਲ ਹੋਇਆ ਸੀ, ਡੇਰਾ ਬਾਬਾ ਨਾਨਕ ਵਾਲੇ ਮਾਮਲੇ 'ਚ ਕਿ ਦੂਸਰੇ ਜੁਐਲਰ ਵਾਲੇ ਮਾਮਲੇ 'ਚ?
ਨਹੀਂ, ਇਹ ਮੈਂ ਤੁਹਾਨੂੰ ਇਹ ਜਿਹੜਾ ਇਹ ਜਿਹੜਾ ਜਿਊਲਰ ਵਾਲਾ ਮਾਮਲਾ ਹੈਗਾ, ਇਹਦੇ ਵਿੱਚ ਮੋਟਰਸਾਈਕਲ ਵੀ ਬਰਾਮਦ ਹੋ ਗਿਆ ਔਰ ਇਹ ਵੈਪਨ ਜਿਹੜਾ ਇਹਨਾਂ ਨੇ ਮੌਕੇ ਤੇ ਯੂਜ਼ ਕੀਤਾ, ਉਹ ਵੀ ਬਰਾਮਦ ਹੋ ਗਿਆ।
ਤੇ ਸਰ, ਦੂਸਰੇ ਮਾਮਲੇ 'ਚ ਕੋਈ ਵੈਪਨ
ਦੂਸਰੇ ਮਾਮਲੇ 'ਚ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹ ਵੀ ਸਾਨੂੰ ਅ, ਕਾਫੀ ਲੀਡਸ ਉਹ 'ਚ ਮਿਲੀਆਂ ਨੇ। ਬੰਦੇ ਅਸੀਂ ਦੋ ਚ ਅਰੈਸਟ ਕਰ ਲਏ ਆ, ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਬਹੁਤ ਜਲਦੀ ਅਸੀਂ ਉਹਦੇ ਵਿੱਚ ਵੀ ਜਿਹੜਾ ਹੈ ਫਰਦਰ ਤੁਹਾਨੂੰ ਜ਼ਰੂਰ।
ਸਰ, ਦੱਸਿਆ ਉਹਨਾਂ ਨੇ ਕਿ ਇਹ ਕਿੱਥੋਂ ਲਿਆਂਦਾ ਸੀ ਜੀ ਨਜਾਇਜ਼ ਵੈਪਨ?
ਸੌਰੀ, ਨਹੀਂ, ਇਹ ਮੈਂ ਤੁਹਾਨੂੰ ਹਜੇ ਨਹੀਂ ਦੱਸ ਸਕਦਾ। ਇਹ ਸਾਡੀ ਅੱਗੇ ਤੁਹਾਨੂੰ ਜਿਵੇਂ ਦੱਸਿਆ ਵੀ ਹਜੇ ਤਫਤੀਸ਼ ਚੱਲ ਰਹੀ ਹੈ, ਅੱਗੇ ਦੀ ਅੱਗੇ ਅ, ਕੀ ਲਿੰਕ ਬਣਦਾ, ਜੋ ਫਾਰਵਰਡ ਲਿੰਕੇਜਸ ਬਣਨਗੇ ਤੇ ਬੈਕਵਰਡ ਲਿੰਕੇਜਸ, ਅਸੀਂ ਸਾਰਿਆਂ ਦੇ ਵਰਕਆਊਟ ਕਰ ਰਹੇ ਹਾਂ। ਸਾਡੀਆਂ ਸਾਰੀਆਂ ਟੀਮਾਂ ਅ, ਜਿਹੜੀਆਂ ਹੈਗੀਆਂ ਟੀਮ ਸਾਰੀਆਂ ਅ, ਇਹ 'ਤੇ ਵਰਕਆਊਟ ਕਰ ਰਹੀਆਂ, ਅ, ਥਾਣੇ ਦੀ ਵੀ ਔਰ ਸੀਆਈਏ ਖਾਸ ਤੌਰ ਤੇ ਕਾਊਂਟਰ ਇੰਟੈਲੀਜੈਂਸ ਦਾ ਬਹੁਤ ਵੱਡਾ ਯੋਗਦਾਨ ਰਿਹਾ ਇਸ ਚੀਜ਼ ਤੇ we are working on it. ਜਿਵੇਂ ਇਹਦਾ ਫਾਈਨਲਾਈਜ਼ ਸਾਰਾ ਕੁਝ ਹੋਏਗਾ, ਅਸੀਂ ਤੁਹਾਨੂੰ ਨਾਲ ਦੀ ਨਾਲ ਜ਼ਰੂਰ will let you know.
ਇਹ ਜਿਹੜੇ ਚਾਰੇ ਪਕੜੇ ਆ ਤੁਸੀਂ ਵੱਖ-ਵੱਖ ਕੇਸਾਂ ਵਿੱਚ, ਇਹਨਾਂ ਦੇ ਪਹਿਲਾਂ ਵੀ ਕੋਈ ਕੇਸ ਦਰਜ ਹੈਗੇ ਜੀ?
ਇਹਨਾਂ ਤੇ ਜਿਹੜੇ ਸਿਟੀ ਵਾਲੇ ਹੈਗੇ, ਇਹਨਾਂ ਤੇ ਕੇਸ ਦਰਜ ਹੈਗੇ ਆ ਪਹਿਲਾਂ ਆਲਰੇਡੀ। ਜਿਹੜੇ ਅਸੀਂ ਡੇਰਾ ਬਾਬਾ ਨਾਨਕ ਦੇ ਦੋ ਜਣੇ ਫੜੇ, ਉਹਨਾਂ ਦੀ ਅਸੀਂ ਵੈਰੀਫਿਕੇਸ਼ਨ ਅਜੇ ਕਰ ਰਹੇ ਹਾਂ।